ਜਿਨ੍ਹਾਂ ਜਿਨ੍ਹਾਂ ਗੁਰੂ ਘਰਾਂ 'ਚ, ਜਿਨ੍ਹਾਂ ਜਿਨ੍ਹਾਂ ਸੰਤਾਂ ਮਹਾਂਪੁਰਸ਼ਾਂ ਨੂੰ ਆਪਾਂ ਮਿਲ ਕੇ ਆ ਰਹੇ ਹਾਂ, ਉਹਨਾਂ ਦਾ ਕਹਿੰਦਾ ਕਿਣਕਾ ਇੱਕ ਜੇ ਜੀਵ ਸਾਵੇ ਤਾਂ ਕੀ ਮਹਿਮਾ ਗਣੀ ਨਾ ਆਵੇ। ਇੱਕ ਕਿਣਕਾ ਵੀ, ਇੱਕ ਵੀ ਸ਼ਬਦ ਸਾਡੇ ਆਪਣੇ ਅਪਣਾ ਲਈਏ ਤਾਂ ਸਾਡੀ ਜ਼ਿੰਦਗੀ ਬਦਲੀ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਫਿਰ ਜਨਮਾਂ ਜਨਮਾਂ ਦੇ ਜਿਹੜੇ ਸਾਡੇ ਹੈ ਆਉਣੇ ਜਾਣੇ ਮੁੱਕ ਜਾਂਦੇ ਹੈ, ਤਾਂ ਇੱਕੋ ਹੀ ਸ਼ਬਦ ਸਾਡੇ ਅੰਦਰ ਵਸ ਜਾਏ, ਉਹ ਗੁਰੂਆਂ ਨੇ ਸਾਨੂੰ ਸ਼ਬਦ ਦਿੱਤਾ, ਉਹਦੀ ਕਮਾਈ ਕਰੀਏ। ਤਾਂ ਮੈਂ ਸਾਰਿਆਂ ਦਾ ਦੁਬਾਰਾ ਡੇਰੇ ਦੇ ਆਉਣ 'ਤੇ ਬਹੁਤ ਬਹੁਤ ਜੀ ਆਇਆਂ, ਧੰਨਵਾਦ। ਗਰਮੀ ਬਹੁਤ ਹੈ, ਵਿਚਾਰਾਂ ਬਹੁਤ ਹਨ, ਕਿਸੇ ਵੇਲੇ ਬੈਠਾਂਗੇ ਬਾਬਾ ਜੀ ਦੇ ਨਾਲ ਬੈਠ ਕੇ ਵਿਚਾਰਾਂ ਕਰੇ। ਟਾਈਮ ਖੁੱਲ੍ਹਾ ਲੈ ਕੇ ਆਇਓ, ਪਹਿਲਾਂ ਦੱਸ ਕੇ ਆਇਓ ਕਿ ਅਸੀਂ ਆਉਣਾ, ਫਿਰ ਆਪਾਂ ਵਧੀਆ ਇੱਕ ਸਤਸੰਗ ਦੇ ਰੂਪ ਦੇ ਵਿੱਚ, ਕਿਉਂਕਿ ਜਦੋਂ ਵਿਚਾਰ ਕਰਨੀ ਆ ਕੋਈ ਮਿੰਟਾਂ ਸਕਿੰਟਾਂ ਦੀ ਗੱਲ ਹੁੰਦੀ ਹੈ, ਅੱਧੇ ਘੰਟੇ ਦੀ, ਘੰਟੇ ਦੀ, ਉਹ ਤਾਂ ਫਿਰ ਪਤਾ ਨਹੀਂ ਲੱਗਦਾ ਜਦੋਂ ਤੁਸੀਂ ਵਿਚਾਰ ਚਰਚਾ ਕਰਦੇ ਹੋ। ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਭੰਡਾਰ ਹੈ, ਤੁਸੀਂ ਪੜ੍ਹੋ, ਪੜ੍ਹ ਕੇ ਪਤਾ ਚੱਲ ਜਾਂਦਾ ਕਿ ਆਪਾਂ ਜ਼ਿੰਦਗੀ 'ਚ ਕਰਨ ਕੀ ਆਏ ਹਾਂ ਇੱਥੇ। ਅਤੇ ਜਦੋਂ ਤੱਕ ਆਪਾਂ ਪੜ੍ਹਾਂਗੇ ਨਹੀਂ, ਤਦ ਤੱਕ ਸਾਨੂੰ ਪਤਾ ਨਹੀਂ ਲੱਗਣਾ। ਗੁਰੂ ਮਹਾਰਾਜ ਨੇ ਕਿਹਾ ਸੀ, ਕਿਆ ਲੇਕਰ ਤੂਨੇ ਜਨਮ ਲਿਆ ਹੈ, ਕਿਆ ਲੇਕਰ ਤੂੰ ਜਾਏਗਾ, ਮੁੱਠੀ ਬਾਂਧੇ ਜਨਮ ਲਿਆ ਹੈ, ਹਾਥ ਪਸਾਰੇ ਜਾਏਗਾ। ਇਹ ਤਨ ਹੈ ਕਾਗਜ਼ ਕੀ ਪੁੜੀਆ, ਬੂੰਦ ਪੜੇ ਗਲ ਜਾਏਗਾ। ਬਸ ਇਹੀ ਸੱਚ ਹੈ, ਨਾ ਲੈ ਕੇ ਆਏ ਸੀ ਨਾ ਲੈ ਕੇ ਜਾਣਾ, ਖਾਲੀ ਆਏ ਖਾਲੀ ਚਲੇ ਜਾਣਾ। ਬਸ ਇੱਕ ਜਾਣਾ ਹੈ ਕਿ ਜਿਹੜੇ ਆਪਾਂ ਚੰਗੇ ਕੰਮ ਕਰਕੇ ਜਾਣਾ ਸਮਾਜ ਦੇ ਵਿੱਚ। ਜੈ ਗੁਰਦੇਵ, ਧੰਨ ਗੁਰਦੇਵ। ਬਾਬਾ ਜੀ ਦੇ ਚਰਨਾਂ 'ਚ ਪ੍ਰਣਾਮ, ਤੁਹਾਡੇ ਚਰਨਾਂ 'ਚ ਪ੍ਰਣਾਮ ਕਿ ਤੁਸੀਂ ਇੱਕ ਇੱਕ ਕਦਮ ਜਿਹੜੇ ਚੱਲ ਕੇ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।